ਪਿੰਡ ਨਡਾਲੋਂ ਸ਼੍ਰੀ ਰਾਮ ਮੰਦਰ ਵਿਖੇ ਅਸਥਾਨ 1008 ਬਾਬਾ ਧਿਆਨਦਾਸ ਜੀ ਦੇ ਅਸਥਾਨ ਤੇ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਪ੍ਰਵਾਸੀ ਭਾਰਤੀਆਂ ਅਤੇ ਇਲਾਕੇ ਦੇ ਸਹਿਯੋਗ ਨਾਲ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਮੌਕੇ ਧਾਰਮਿਕ ਸਮਾਗਮ ਸ਼ਰਧਾ ਭਾਵਨਾ ਨਾਲ ਮੰਦਰ ਦੇ ਮੁੱਖ ਸੇਵਾਦਾਰ ਮਹੰਤ ਚਤੁਰਭੁਜ ਦਾਸ ਜੀ ਨਡਾਲੋਂ ਦੀ ਅਗਵਾਈ ਹੇਠ ਕਰਵਾਏ ਗਏ। ਇਸ ਮੌਕੇ ਮੰਦਰ ਦੇ ਮੁੱਖ ਸੇਵਾਦਾਰ ਮਹੰਤ ਚਤੁਰਭੁਜ ਦਾਸ ਜੀ ਨਡਾਲੋਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਾਲਾਨਾ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਮੌਕੇ ਧਾਰਮਿਕ ਸਮਾਗਮ ਦੌਰਾਨ ਰਾਜੂ ਰਤਨ ਐਂਡ ਪਾਰਟੀ ਊਨਾ, ਹਿਮਾਚਲ ਪ੍ਰਦੇਸ਼ ਸ਼੍ਰੀ ਕ੍ਰਿਸ਼ਨ ਜੀ ਦੀ ਮਹਿਮਾ ਦਾ ਗੁਣਗਾਨ ਕੀਤੇ ਗਏ। ਇਸ ਮੌਕੇ ਮਹੰਤ ਚਤੁਰਭੁਜ ਦਾਸ ਜੀ, ਗੋਪੀ ਪਰਮਾਰ, ਬਲਵੀਰ ਸਿੰਘ, ਅਮਰੀਕ ਡਾਕਟਰ, ਵਿੰਦਰ ਫੌਜੀ, ਹਰਜਿੰਦਰ ਸਿੰਘ, ਰਣਵੀਰ ਸਿੰਘ, ਪਰਮਜੀਤ ਸਿੰਘ ਠੰਡਲ, ਸੁਰਿੰਦਰ ਸਿੰਘ, ਰਾਜ ਕੌਰ, ਇੰਦਰਾ ਦੇਵੀ, ਸ਼ਾਂਤੀ ਦੇਵੀ, ਰੀਨਾ ਰਾਣੀ, ਅਮਰੀਕ ਸਿੰਘ ਆਦਿ ਹਾਜ਼ਰ ਸਨ। ਉਨ੍ਹਾਂ ਦੱਸਿਆ ਕਿ ਸਭ ਤੋਂ ਪਹਿਲਾਂ ਹਵਨ, ਜਗ ਪੂਜਾ ਅਤੇ ਆਹੂਤੀ ਪਾਈ ਗਈ। ਉਪਰੰਤ ਸਾਲਾਨਾ ਲੰਗਰ ਭੰਡਾਰਾ ਅਤੁੱਟ ਵਰਤਿਆ ਗਿਆ। ਇਸ ਪ੍ਰੋਗਰਾਮ ਦੀ ਜਾਣਕਾਰੀ ਗੋਪੀ ਪਰਮਾਰ ਨੇ ਪ੍ਰੈਸ ਨੂੰ ਦਿੱਤੀ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਜੀ ਬੋਲੋ ਸਿਆਪਤੀ ਰਾਮਚੰਦਰ ਭਗਵਾਨ ਕੀ ਜੈ। ਇਹ ਸਥਾਨ ਬਾਬਾ ਧਿਆਨਦਾਸ ਜੀ, ਰਾਮ ਮੰਦਰ ਨਡਾਲੋਂ, ਮੈਂ ਮਹੰਤ ਚਤੁਰਭੁਜ ਦਾਸ। ਇਹ ਜਨਮਾਸ਼ਟਮੀ ਦਾ ਬੜਾ ਮਹੱਤਵਪੂਰਨ ਦਿਨ, ਜੋ ਵੈਸ਼ਨੂ ਸੰਪਰਦਾਇ ਔਰ ਸਾਰੀ ਦੁਨੀਆ ਬਹੁਤ ਮਹੱਤਵਪੂਰਨ ਇਸੇ ਦਿਨ ਸਮਝ ਕੇ ਮਨਾਉਂਦੀ ਹੈ। ਐਸੇ ਵੀ ਰਾਮ ਮੰਦਿਰ 'ਚ ਇਹ ਦਿਨ ਹਰੇਕ ਸਾਲ ਕੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਦੇ ਨਾਲ ਮਨਾਇਆ ਹੈ। ਸਭ ਸੇਵਕਾਂ ਦੇ ਸਹਿਯੋਗ ਦੇ ਨਾਲ, ਬਾਹਰਲੇ ਬੰਦਿਆਂ ਦੇ ਸਹਿਯੋਗ ਦੇ ਨਾਲ, ਸਮਾਜ ਦੇ ਸਹਿਯੋਗ ਦੇ ਨਾਲ, ਨਗਰ ਵਾਸੀਆਂ ਦੇ ਸਹਿਯੋਗ ਦੇ ਨਾਲ ਦਿਨ ਬੜੀ ਧੂਮਧਾਮ ਨਾਲ ਮਨਾਇਆ। ਕੱਲ੍ਹ ਭਗਵਾਨ ਦਾ ਅਵਤਾਰ ਵੇਲਾ ਮਨਾਇਆ ਗਿਆ, ਜਿਹਦੇ ਵਿੱਚ ਮੈਂ ਦੂਰੋਂ ਦੂਰੋਂ ਭਜਨ ਮੰਡਲੀ ਆਈ, ਜਿਨ੍ਹਾਂ ਨੇ ਲੋਕਾਂ ਨੂੰ ਕਥਾ ਕੀਰਤਨ ਸੁਣਾ ਕੇ ਨਿਹਾਲ ਕੀਤਾ। ਰਾਤ ਨੂੰ 12 ਵਜੇ ਭਗਵਾਨ ਦਾ ਅਵਤਾਰ ਵੇਲਾ ਮਨਾਇਆ ਗਿਆ, ਪ੍ਰਸਾਦ ਦਾ ਵਿਤਰਨ ਹੋਇਆ ਔਰ ਆਜ ਸਵੇਰੇ 8 ਵਜੇ ਤੋਂ ਲੈ ਕੇ 10 ਵਜੇ ਤੱਕ ਹਵਨ ਪਾਇਆ ਗਿਆ। ਸਾਰੀ ਸੰਗਤ ਦੇ ਹਾਜ਼ਰੀ 'ਚ ਪੂਰਨ ਆਹੁਤੀ ਪਾਈ ਗਈ ਔਰ ਉਹ ਤੋਂ ਉਪਰੰਤ ਭੰਡਾਰੇ ਦਾ ਜੋ ਪ੍ਰੋਗਰਾਮ ਹੈ ਉਹ ਸੰਪੰਨ ਹੋ ਗਿਆ। ਇਸ ਤਰ੍ਹਾਂ ਦਾ ਸਾਰਿਆਂ ਨੇ ਰਲ ਮਿਲ ਕੇ ਇਹ ਪ੍ਰੋਗਰਾਮ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਦਾ ਮਨਾਇਆ। ਭਗਵਾਨ ਸਭ ਨੂੰ, ਸਭ ਦਾ ਭਲਾ ਕਰੇ, ਸਭ ਦੀ ਮਨੋਕਾਮਨਾ ਪੂਰਨ ਕਰੇ। ਬੋਲੋ ਸਿਆਪਤੀ ਰਾਮਚੰਦਰ ਭਗਵਾਨ ਕੀ ਜੈ।